ਲੈ ਦੋਸਤੋ, ਬਰਬਰੀ ਬੱਕਰਾ ਨਾ
ਬੱਕਰੀ।
ਬੱਕਰੀ ਬਾਈ, ਪੱਠ।
ਹਾਂਜੀ।
ਕੀ ਮੰਗਦਾ ਬਾਈ?
ਮੰਗਦਾ ਤਾਂ ਛੇ ਹਜ਼ਾਰ ਸੀ ਵੀਰੇ ਯਾਰ।
ਸੀ।
ਹਾਂ।
ਠੀਕ ਆ।
ਤੇ ਬਾਈ ਕਹਿੰਦਾ ਵੀ ਮੈਂ ਘਰੇ ਰੱਖਣੀ ਆ, ਮੈਂ ਕਿਹਾ ਯਾਰ ਚਲੋ ਕੋਈ ਗੱਲ ਨਹੀਂ।
ਕਿੰਨੇ ਦੀ ਕਹਿ ਦੀ?
ਮੈਂ ਤਾਂ ਹੁਣ ਚੱਲੇ ਹੀ ਸੀ ਯਾਰ ਬਾਈ।
ਹਾਂ, ਤਿੰਨ ਦਾ ਹੋ ਗਿਆ ਬਾਈ?
ਹਾਂ, ਤਿੰਨ ਦਾ ਹੋ ਗਿਆ ਬਾਈ। ਬੱਤੀ ਸੌ ਦਾ ਹੈ।
ਮੈਂ ਬੱਤੀ ਤੋਂ ਕਹਿਦਾ ਯਾਰ ਬਾਈ ਯਾਰ, ਫਿਰ ਆਪਾਂ ਨਾ ਤੇਰੀ ਗੱਲ ਚਿੱਟਣੀ ਯਾਰ, ਫਿਰ ਹੁਣ ਤਾਂ ਆਪਾਂ ਸਾਂਝੇ ਵਿਚਾਲੇ ਆ ਆਪ।
ਦੇਖ ਲੈ ਲੈ।
ਯਾਰ ਮੈਂ ਤੈਨੂੰ ਬੱਤੀ ਤੋਂ ਦਾ ਕਿਹਾ, ਮੈਂ ਤਾਂ ਕਰਾਉਣ ਚਾਹ ਯਾਰ ਤੁਹਾਡਾ ਸੌਦਾ ਹੋਏ ਸਿਰੇ ਲੱਗ ਜੇ ਯਾਰ, ਤੈਨੂੰ ਘਾਟਾ ਨਹੀਂ ਪਾਉਂਦੀ ਚੀਜ਼ ਬਾਈ ਮੇਰੇ ਯਾਰ।
ਬਾਈ ਜੇ ਘਾਟਾ ਪਾਵੇ ਮੈਂ ਬੈਠਾ ਯਾਰ।
ਆਹ ਬੰਦਾ ਬੈਠਾ ਸਾਡਾ ਤਾਂ ਦੋਨਾਂ ਧਨੇ ਸਾਨੂੰ ਇੱਕੋ ਜੀਆਂ। ਹਾਂ।
ਬਸ ਖੁਸ਼ ਹੋ ਕੇ ਪਾਲਾ ਹੁਣ।
ਉਹ ਰੱਖ ਲਾ ਕਿੱਥੇ ਇੰਨੇ ਘਾਟੇ ਜਰ ਲਏ ਹੋਰ ਸਹੀ ਕਿਉਂ ਭੂਮਿਆ। ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਤੇ ਬਾਈ ਅਰੀਨੋ ਵਾਲੇ ਲੈ ਕੇ ਚੱਲੇ ਦੀ ਖੀਰ ਤੇ ਆ ਆ ਪਰਦਾ ਸੌਦਾ ਹੋਇਆ ਪੂਰੇ ਬੱਤੀ ਸੌ ਦਾ।
ਅਖੀਰ ਤੇ ਆ ਗਏ। ਸੌਦਾ ਸਿਰੇ ਚੜਾ
ਕਿਹੜਾ ਪਿੰਡ ਆ ਬਾਈ ਆਪਣਾ? ਰਾਮੇ ਵਾਲੇ ਬਾਈ ਨੇ ਲਈ ਆ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਤੇ ਤੇ ਪੂਰੇ ਗੇਟ ਤੇ ਸੌਦਾ ਹੈ ਦੋਸਤੋ, ਬਹੁਤ ਹੀ ਰੌਣਕ ਮੇਲਾ ਹੁੰਦਾ। ਹਰ ਐਤਵਾਰ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਦੋਸਤੋ ਬਹੁਤ ਵਧੀਆ ਸੌਦੇ ਹੁੰਦੇ ਆ ਤੇ ਮਿਲਦੇ ਆ ਇਸ ਤਰ੍ਹਾਂ ਵੀ। ਵੀਡੀਓ ਦੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਾਈ ਹੋਣੀ ਹੀਰੋਂ ਵਾਲੇ ਜਾ ਰਹੇ ਦੀ ਤੇ ਜਾਂਦੇ ਜਾਂਦੇ ਸੌਦਾ ਕਰਦੇ ਦੋਸਤੋ।